ਮੈਂ ਸਵੇਰੇ ਉੱਠਣਾ 5 ਵਜੇ, ਫਿਰ ਉਸ ਤੋਂ ਬਾਅਦ ਜਦੋਂ ਤੱਕ ਸਕੂਲ ਨਹੀਂ ਲੱਗਦਾ, ਫਿਰ ਉਦੋਂ ਤੱਕ ਸਟੱਡੀ ਕਰਨੀ, ਫਿਰ ਸਕੂਲ ਤੋਂ ਆ ਕੇ ਤੁਰੰਤ ਬਾਅਦ ਚੇਂਜ ਕਰਕੇ ਫਰੈਸ਼ ਹੋ ਕੇ ਫਿਰ ਕਰਨਾ। ਫਿਰ ਉਸ ਤੋਂ ਬਾਅਦ ਸਟੱਡੀ ਵਿੱਚ ਜੋ ਖੇਡਣ ਜਾਣਾ ਬਾਹਰ, ਫਿਰ ਰਾਤ ਨੂੰ ਸ਼ਾਮ ਨੂੰ ਆ ਕੇ ਫਿਰ ਸਟੱਡੀ ਕਰਨੀ।
ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡੀ ਬੇਟੀ ਜ਼ਿਲ੍ਹੇ 'ਚੋਂ ਪਹਿਲੇ ਨੰਬਰ ਤੇ ਆਈ ਆ? ਬਹੁਤ ਵੱਡਾ ਰੋਲ ਹੁੰਦਾ ਮਾਪਿਆਂ ਦਾ ਵੀ ਜਦੋਂ ਇਸ ਮੁਕਾਮ ਤੱਕ ਕੋਈ ਬੱਚਾ ਜਾਂਦਾ।
ਬਿਲਕੁਲ ਜੀ, ਸਾਨੂੰ ਬਹੁਤ ਅੱਛਾ ਲੱਗਿਆ ਜੀ। ਇਹ ਸਾਡੀ ਗੁੜੀਆ ਇੰਨੇ ਨੰਬਰ ਚੰਗੇ ਲੈ ਕੇ ਗਈ ਹੈ, Punjab ਵਿੱਚ ਫਸਟ ਆਈ ਹੈ ਜੀ। ਇਹ ਸਾਨੂੰ ਬਹੁਤ ਚੰਗੀ ਤਰ੍ਹਾਂ ਫੀਲ ਹੋਇਆ ਜੀ।
ਬਹੁਤ ਬਹੁਤ ਮੁਬਾਰਕਾਂ ਜੀ। ਇਹਦੀ ਮਿਹਨਤ ਨੇ ਹੀ ਇਹਨੂੰ, ਜੋ ਇਹਨੇ ਮਿਹਨਤ ਕੀਤੀ, ਉਹੀ ਇਹਨੂੰ ਸਫਲਤਾ ਮਿਲੀ ਹੈ ਅਤੇ ਅਸੀਂ ਬਹੁਤ ਖੁਸ਼ ਹਾਂ, ਪੂਰਾ ਪਰਿਵਾਰ ਖੁਸ਼ ਹੈ, ਸਾਡਾ ਪੂਰਾ ਪਿੰਡ ਖੁਸ਼ ਹੈ ਅਤੇ ਸਾਡੇ ਜ਼ਿਲ੍ਹੇ ਪੱਧਰ 'ਤੇ ਇਹਨੇ ਜੋ ਮਤਲਬ ਕਿ ਮੁਕਾਮ ਹਾਸਲ ਕੀਤਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਬਹੁਤ ਸਾਨੂੰ ਪ੍ਰਾਊਡ ਹੈ ਇਹ 'ਤੇ ਅਤੇ ਅੱਗੇ ਵੀ ਇੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਮਿਹਨਤ ਕਰੇ ਅਤੇ ਅੱਗੇ ਵਧੇ ਅਤੇ ਆਪਣੇ Punjab ਦਾ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰੇ।
ਇਹਦਾ banur ਤਾਈਂ ਵੀ ਨਹੀਂ ਜਾਣਦੇ ਤੇ ਕਹਿ ਦਿੰਦੇ ਪੜ੍ਹਨ ਜਾਣਾ ਹੀ ਨਹੀਂ ਹੈ। ਹੋਰ ਉਹ ਦੇਖਿਆ ਜੀ ਸਾਨੇ, ਕੁੜੀਆਂ ਮੇਰੇ ਪਾ ਵੀ ਹੈ ਤੀ ਬਥੇਰੇ, ਕਹਿਆ ਮੈਂ ਵੀ ਚੱਲ ਕੁੜੀ ਨੇ ਵੀ ਕਿਹਾ ਮੈਂ ਪੜ੍ਹ ਲਿਆ।
ਹਾਂ, ਤੁਸੀਂ ਉਹ ਦੌਰ ਦੇਖਿਆ ਨਾ?
ਬਸ ਜਿੱਦਾਂ ਇਨਕੇ ਦਾਦੇ ਹੋਵਾਂ ਤੇ ਤੈਨੂੰ ਪਤਾ ਹੀ ਆ, ਇਹ ਜਿਹੇ ਬਸ ਜਾਣ ਨਹੀਂ ਦਈਆਂ, ਲੱਗਣ ਨਹੀਂ ਦਈਆਂ।
10ਵੀਂ ਅਤੇ 12ਵੀਂ ਦੇ ਨਤੀਜੇ Punjab ਸਕੂਲ ਸਿੱਖਿਆ ਬੋਰਡ ਨੇ ਐਲਾਨੇ, ਤਾਂ 10ਵੀਂ ਅਤੇ 12ਵੀਂ ਦੇ ਵਿੱਚੋਂ ਧੀਆਂ ਦੀ ਬੱਲੇ ਬੱਲੇ ਰਹੀ ਆ। ਤਿੰਨੇ ਪੋਜੀਸ਼ਨਾਂ ਦੇ ਵਿੱਚ, ਦੋਵੇਂ ਕਲਾਸਾਂ ਦੇ ਵਿੱਚ ਕੁੜੀਆਂ ਨੇ ਬਾਜੀ ਮਾਰੀ ਆ। ਅਸੀਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਰਾਜੋ ਮਾਜਰਾ ਦੇ ਵਿੱਚ ਆ, ਜਿੱਥੇ ਕਿ ਜਸਨਪ੍ਰੀਤ ਕੌਰ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਇੱਕ ਲੱਕੜੀ ਦਾ ਕੰਮ ਕਰਨ ਵਾਲੇ ਮਿਸਤਰੀ ਦੀ ਧੀ ਆ। ਗੱਲਬਾਤ ਕਰਾਂਗੇ, ਨਾਲ ਨਾਲ ਖੇਡ ਵੀ ਕਰਦੇ ਨੇ, ਬੈਡਮਿੰਟਨ ਵੀ ਖੇਡਦੇ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਜਸਨਪ੍ਰੀਤ, ਪਹਿਲਾਂ ਤੁਸੀਂ ਟੌਪ ਕੀਤਾ ਮੋਹਾਲੀ ਤੋਂ।
Thank you ਜੀ, thank you.
ਕਿੰਨੇ ਪਰਸੈਂਟ ਨੰਬਰ ਆਏ ਨੇ ਇਹਦੇ ਵਿੱਚੋਂ?
96.62%।
ਕਿੰਨੇ ਕਿੰਨੇ ਘੰਟੇ ਫਿਰ ਪੜ੍ਹਦੇ ਰਹੇ, ਕਿੰਨੇ ਘੰਟੇ ਸਟੱਡੀ ਕਰਦੇ ਰਹੇ?
ਮੈਂ ਸਵੇਰੇ ਉੱਠਣਾ 5 ਵਜੇ, ਫਿਰ ਉਸ ਤੋਂ ਬਾਅਦ ਜਦੋਂ ਤੱਕ ਸਕੂਲ ਨਹੀਂ ਲੱਗਦਾ, ਫਿਰ ਉਦੋਂ ਤੱਕ ਸਟੱਡੀ ਕਰਨੀ, ਫਿਰ ਸਕੂਲ ਤੋਂ ਆ ਕੇ ਤੁਰੰਤ ਬਾਅਦ ਚੇਂਜ ਕਰਕੇ ਫਰੈਸ਼ ਹੋ ਕੇ ਫਿਰ ਕਰਨਾ। ਫਿਰ ਉਸ ਤੋਂ ਬਾਅਦ ਸਟੱਡੀ ਵਿੱਚ ਜੋ ਖੇਡਣ ਜਾਣਾ ਬਾਹਰ, ਫਿਰ ਰਾਤ ਨੂੰ ਸ਼ਾਮ ਨੂੰ ਆ ਕੇ ਫਿਰ ਸਟੱਡੀ ਕਰਨੀ।
ਤਾਂ ਮਨ ਦੇ ਵਿੱਚ ਕੀ ਚੱਲ ਰਿਹਾ ਹੁਣ, ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ? ਕੋਈ ਸੁਪਨਾ ਹੈ? ਕਿਹੜਾ ਮਾਪਿਆਂ ਦਾ ਸੁਪਨਾ ਪੂਰਾ ਕਰਨ ਜਾ ਰਹੇ ਹੋ ਫਿਰ ਅੱਗੇ?
ਹਜੇ ਸੋਚਣਾ ਹੈ ਉਹ।
ਸੋਚਣਾ ਹੈ।
ਹਾਂਜੀ।
ਬੈਡਮਿੰਟਨ ਖੇਡਦੇ ਹੋ ਨਾਲ ਨਾਲ?
ਹਾਂਜੀ, ਬੈਡਮਿੰਟਨ।
ਕਿੱਥੇ ਕਿੱਥੇ ਤੱਕ ਗਏ ਹੋ? ਸਟੇਟ ਖੇਡੇ ਹੋ ਜਾਂ ਫਿਰ ਜ਼ਿਲ੍ਹਾ ਪੱਧਰ ਤੇ?
ਜ਼ਿਲ੍ਹਾ ਪੱਧਰ 'ਤੇ ਗਈ ਹਾਂ। ਹਾਂਜੀ।
ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡੀ ਬੇਟੀ ਜ਼ਿਲ੍ਹੇ 'ਚੋਂ ਪਹਿਲੇ ਨੰਬਰ ਤੇ ਆਈ ਆ? ਬਹੁਤ ਵੱਡਾ ਰੋਲ ਹੁੰਦਾ ਮਾਪਿਆਂ ਦਾ ਵੀ ਜਦੋਂ ਇਸ ਮੁਕਾਮ ਤੱਕ ਕੋਈ ਬੱਚਾ ਜਾਂਦਾ।
ਬਿਲਕੁਲ ਜੀ, ਸਾਨੂੰ ਬਹੁਤ ਅੱਛਾ ਲੱਗਿਆ ਜੀ। ਇਹ ਸਾਡੀ ਗੁੜੀਆ ਇੰਨੇ ਨੰਬਰ ਚੰਗੇ ਲੈ ਕੇ ਗਈ ਹੈ, Punjab ਵਿੱਚ ਫਸਟ ਆਈ ਹੈ ਜੀ ਇਹ। ਸਾਨੂੰ ਬਹੁਤ ਚੰਗੀ ਤਰ੍ਹਾਂ ਫੀਲ ਹੋਇਆ ਜੀ ਇਹ। ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਧੀ ਨੇ ਨਾ ਪਹਿਲਾ ਸਥਾਨ ਹਾਸਲ ਕੀਤਾ, ਮਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਜਦੋਂ ਬੱਚੇ ਅੱਗੇ ਜਾਂਦੇ ਨੇ ਤਾਂ ਬਹੁਤ ਵੱਡਾ ਰੋਲ ਮਾਂ ਦਾ ਵੀ ਹੁੰਦਾ।
नहीं जी, बस इसी की मेहनत है जी, मेरी तो कोई नहीं है जी। हाँ जी, ਆਪੇ ਕਰਦੀ ਹੁੰਦੀ ਸੀ ਜੀ। ਹਾਂਜੀ, ਉਸ ਕੰਮ ਨਹੀਂ ਕੋਈ ਲਾਇਆ ਜੀ। ਹਾਂਜੀ।
ਜਸਪ੍ਰੀਤ, ਫਿਰ ਜਿਸ ਤਰੀਕਾ ਤੁਸੀਂ ਦੱਸਿਆ ਵੀ ਕਈ ਕਈ ਘੰਟੇ ਪੜ੍ਹਨਾ ਪੈਂਦਾ ਸੀ, ਚੈਲੰਜ ਕਿੰਨਾ ਕੁ ਵੱਡਾ ਸੀ? ਕਿਉਂਕਿ ਹਰ ਬੱਚਾ ਪੂਰੀ ਮਿਹਨਤ ਕਰਦਾ ਫਸਟ ਆਉਣ ਦੇ ਲਈ, Punjab ਭਰ ਦੇ ਵਿੱਚੋਂ ਪੋਜੀਸ਼ਨ ਲੈਣ ਦੇ ਲਈ।
ਚੈਲੰਜ ਤਾਂ ਬਹੁਤ ਵੱਡਾ ਸੀ। ਮੇਰੀ ਕਲਾਸ ਦੇ ਵੀ ਨੇ, ਉਹ 2-4 ਨੰਬਰਾਂ ਪਿੱਛੇ ਹੀ ਰਹਿ ਗਏ ਸੀਗੇ। ਉਹਨਾਂ ਨੂੰ ਦੇਖੇ ਦੇਖੀ ਕਰਕੇ ਫਿਰ ਇਹ ਅੱਗੇ ਨਿਕਲਣਾ ਹੈ ਵੀ ਉਹਨਾਂ ਤੋਂ ਵੱਧ ਪੜ੍ਹਨਾ ਹੈ। ਉਹ 2-4 ਨੰਬਰਾਂ ਪਿੱਛੇ ਸਾਡਾ ਕੰਪੀਟੀਸ਼ਨ ਚੱਲਦਾ ਰਹਿੰਦਾ ਸੀ। ਫਿਰ ਕਦੇ ਉਹ ਅੱਗੇ ਨਿਕਲ ਜਾਂਦੇ ਸੀ, ਕਦੇ ਮੈਂ, ਫਿਰ ਇੱਦਾਂ ਕੰਪੀਟੀਸ਼ਨ ਚੱਲਦਾ ਗਿਆ।
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨ ਬੱਚਿਆਂ ਨੂੰ, ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਅੱਜ ਦਾ ਜਿਵੇਂ ਦੌਰ ਆ, ਸੋਸ਼ਲ ਮੀਡੀਆ ਦਾ ਦੌਰ ਆ, ਰੀਲਾਂ ਦਾ ਦੌਰ ਆ ਨਾ, ਮੋਬਾਈਲਾਂ ਦਾ ਦੌਰ ਆ, ਬੱਚੇ ਲੋਕ ਉੱਧਰ ਵੀ ਉਲਝੇ ਹੋਏ ਨੇ, ਮੋਬਾਈਲਾਂ ਤੋਂ ਕਿੰਨਾ ਕੁ ਦੂਰ ਰਹਿੰਦੇ?
ਮੈਂ ਦੂਰ ਤਾਂ ਇੰਨਾ ਰਹੀ ਨਹੀਂ, ਮਤਲਬ ਵਿੱਚ ਨੂੰ ਛੱਡ ਦਿੱਤਾ ਸੀਗਾ ਜਦੋਂ ਪੇਪਰ ਆਏ ਸੀ ਨੇੜੇ, ਫਿਰ 2-3 ਮਹੀਨੇ ਨਹੀਂ ਚਲਾਇਆ ਸੀ।
ਬਸ ਪੜ੍ਹਾਈ ਵੇਲੇ ਹੀ ਚਲਾਇਆ ਜੀ ਇਸਨੇ ਫ਼ੋਨ, ਵੈਸੇ ਨਹੀਂ ਚਲਾਇਆ, ਪੜ੍ਹਨ ਬਾਰੇ ਹੀ ਚਲਾਇਆ ਜੀ।
ਪੜ੍ਹਨ ਦੇ ਲਈ ਚਲਾਇਆ?
ਹਾਂਜੀ, ਵੈਸੇ ਨਹੀਂ ਚਲਾਇਆ ਫ਼ੋਨ। ਬਾਕੀ ਨੰਦਨੀ ਮੈਡਮ का इसका बहुत साथ दिया है इसने।
ਤੁਸੀਂ ਵੀ ਪੜ੍ਹੇ ਪਏ ਹੋ?
हाँ जी, हमें 10th करी हुई है जी।
ਤੁਸੀਂ ਵੀ 10th ਕੀਤੀ।
हाँ जी।
ਤੇ ਤੁਸੀਂ ਕਾਰਪੈਂਟਰ ਦਾ ਫਿਰ ਕਰਦੇ ਹੋ ਕੰਮ?
ਹਾਂਜੀ ਸਰ, ਕਾਰਪੈਂਟਰ ਦਾ ਕੰਮ ਕਰਦੇ ਹਾਂ ਆਪਣਾ ਮੋਹਾਲੀ ਜ਼ਿਲ੍ਹੇ 'ਚ। ਹਾਂਜੀ।
ਤੁਹਾਡੀ ਭਤੀਜੀ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਕੁਝ?
ਬਹੁਤ ਬਹੁਤ ਮੁਬਾਰਕਾਂ ਜੀ। ਇਹਦੀ ਮਿਹਨਤ ਨੇ ਹੀ ਇਹਨੂੰ, ਜੋ ਇਹਨੇ ਮਿਹਨਤ ਕੀਤੀ ਉਹੀ ਇਹਨੂੰ ਸਫਲਤਾ ਮਿਲੀ ਹੈ ਅਤੇ ਅਸੀਂ ਬਹੁਤ ਖੁਸ਼ ਹਾਂ, ਪੂਰਾ ਪਰਿਵਾਰ ਖੁਸ਼ ਹੈ, ਸਾਡਾ ਪੂਰਾ ਪਿੰਡ ਖੁਸ਼ ਹੈ ਅਤੇ ਸਾਡੇ ਜ਼ਿਲ੍ਹੇ ਪੱਧਰ 'ਤੇ ਇਹਨੇ ਜੋ ਮਤਲਬ ਕਿ ਮੁਕਾਮ ਹਾਸਲ ਕੀਤਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਬਹੁਤ ਸਾਨੂੰ ਪ੍ਰਾਊਡ ਹੈ ਇਹ 'ਤੇ ਅਤੇ ਅੱਗੇ ਵੀ ਇੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਮਿਹਨਤ ਕਰੇ ਅਤੇ ਅੱਗੇ ਵਧੇ ਅਤੇ ਆਪਣੇ Punjab ਦਾ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰੇ ਅਤੇ ਸਰਕਾਰ ਨੂੰ ਇਹੀ ਅਪੀਲ ਹੈ ਕਿ ਇੱਦਾਂ ਦੇ ਬੱਚਿਆਂ ਦਾ ਸਾਥ ਦਿੱਤਾ ਜਾਵੇ ਅਤੇ ਇਹ ਬੱਚੇ ਹੋਰ ਹੋਣਹਾਰ ਬਣਨ, ਇੱਦਾਂ ਹੀ ਤਰੱਕੀਆਂ ਕਰਨ। Thank you.
ਤੁਹਾਡਾ ਵੀ ਕੋਈ ਸੁਪਨਾ ਹੋਊਗਾ ਕਿ ਬੇਟੀ ਨੂੰ ਉਸ ਮੁਕਾਮ ਤੱਕ ਦੇਖਣਾ ਚਾਹੁੰਦੇ ਹੋ, ਕੀ ਬਣਾਉਣਾ ਚਾਹੁੰਦੇ ਹੋ, ਕੁਛ ਸੋਚਿਆ ਤੁਸੀਂ ਨੇ?
ਐਸਾ ਕੁਛ ਨਹੀਂ ਸੋਚਿਆ ਜੀ, ਜੋ ਇਹਨਾਂ ਦਾ ਆਪਣਾ ਫੈਸਲਾ ਹੋਏਗਾ ਉਹੀ ਬਣਾਏਂਗੇ ਜੀ ਇਹਨਾਂ ਨੂੰ।
ਮਾਤਾ, ਤੁਸੀਂ ਵੀ ਉਹ ਦੌਰ ਦੇਖਿਆ ਨਾ ਜਦੋਂ ਧੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਸੀ, ਅੱਜ ਹੈ ਨਾ ਧੀਆਂ ਹਰ ਖੇਤਰ 'ਚ ਮੱਲਾਂ ਮਾਰ ਰਹੀਆਂ ਨੇ।
ਹਾਂਜੀ, ਬਸ ਠੀਕ ਆ ਜੀ। ਨਿਕਲਣ ਰਹੇ ਤੇ ਇਹਦਾ banur ਤਾਈਂ ਵੀ ਨਹੀਂ ਜਾਣਦੇ ਤੇ ਕਹਿੰਦੇ ਤੇ ਪੜ੍ਹਨ ਜਾਣਾ ਹੀ ਨਹੀਂ ਹੈ। ਹੋਰ ਉਹ ਦੇਖਿਆ ਜੀ ਸਾਨੇ, ਕੁੜੀਆਂ ਮੇਰੇ ਪਾ ਵੀ ਹੈ ਤੀ ਬਥੇਰੇ ਕਹਿਆ ਮੈਂ ਵੀ ਚੱਲ ਕੁੜੀ ਨੇ ਵੀ ਕਹੇ ਮੈਂ ਪੜ੍ਹ ਲਿਆ।
ਹਾਂ, ਤੁਸੀਂ ਉਹ ਦੌਰ ਦੇਖਿਆ ਨਾ?
ਬਸ ਇਨਕੇ ਦਾਦੇ ਹੋਵਾਂ ਤੇ ਤੈਨੂੰ ਪਤਾ ਹੀ ਆ ਇਹ ਜਿਹੇ, ਬਸ ਜਾਣ ਨਹੀਂ ਦਈਆਂ, ਲੱਗਣ ਨਹੀਂ ਦਈਆਂ।
ਨਹੀਂ, ਪਰ ਅੱਜ ਦੌਰ ਬਦਲ ਰਿਹਾ, ਕੁੜੀਆਂ ਹਰ ਖੇਤਰ 'ਚ ਜੱਜ ਵੀ ਬਣ ਰਹੀਆਂ ਨੇ ਨਾ, ਪਾਇਲਟ ਬਣ ਰਹੀਆਂ ਨੇ, ਖੇਤਰ 'ਚ ਮੱਲਾਂ ਮਾਰ ਰਹੀਆਂ।
ਹਾਂਜੀ, ਕਰ ਰਹੀ ਹਾਂ। ਇਹ ਤੋਂ ਸਮਝ ਕੁੜੀਆਂ ਕੀ ਉਹ ਜ਼ਿਆਦਾ ਹੋ ਰਹੀ ਹੈ ਜੀ ਸਮਝ। ਇਹ ਮੁੰਡੇ ਤੋਂ ਇੰਨਾ ਕਰਦੇ ਵੀ ਨਹੀਂ ਜਿੰਨਾ ਕੁੜੀਆਂ ਕੰਮ ਚੱਕ ਰਹੀਆਂ। ਹਾਂਜੀ, ਹੋਰ।
ਬਿਲਕੁਲ, ਹੁਣ ਜਿਸ ਤਰ੍ਹਾਂ ਦੇਖਿਆ ਆਪਾਂ ਕਈ ਖਬਰਾਂ ਵੀ ਆਉਂਦੀਆਂ ਨੇ ਕਿ ਬੁਢਾਪੇ ਦੇ ਵਿੱਚ ਮੁੰਡੇ ਛੱਡ ਕੇ ਚਲੇ ਜਾਂਦੇ ਨੇ, ਪਰ ਧੀ ਛੱਡ ਕੇ ਨਹੀਂ ਜਾਂਦੀ ਆਖਰੀ ਸਾਹ।
ਹਾਂਜੀ, ਨਾ ਧੀ ਨਹੀਂ ਛੱਡਦੀ ਜੀ। ਧੀ ਤਾਂ ਮਾਂ ਬਾਪ ਦਾ ਸਦਾ ਹੀ ਸੋਚਾਗੀ। ਹਾਂਜੀ, ਭੈਣ ਭਾਈ ਕਾ, ਮਾਂ ਬਾਪ ਕਾ ਸਦਾ ਹੀ ਸੋਚਾ ਧੀ। ਹਾਂਜੀ, ਧੀ ਨਹੀਂ ਜਾ ਸਕਦੀ, ਮੁੰਡੇ ਤੋਂ ਚਲੇ ਜਹਾਂ ਮੁੰਡੇ ਨੂੰ ਕਿਆ ਕਹਿਣਾ ਹੈਂ, ਧੀ ਨਹੀਂ ਜਾ ਸਕਦੀ, ਫਿਰ ਧੀ ਤੋਂ ਮਾਂ ਬਾਪ ਕਾ ਸਦਾ ਹੀ ਕਰਾਂਗੀ। ਹਾਂਜੀ, ਹੋਰ।
ਤੇ ਅੱਗੇ ਫਿਰ ਹੁਣ ਪਲੱਸ 2 ਦੇ ਵਿੱਚ ਐਡਮਿਸ਼ਨ ਲੈਣ ਜਾ ਰਹੇ ਹੋ?
ਹਾਂਜੀ।
ਫਿਰ ਉਹ ਅੱਗੇ ਹੁਣ ਮਨ ਦੇ ਵਿੱਚ ਵੀ ਹੁਣ ਹੋਰ ਪੜ੍ਹਾਈ ਕਰਨੀ ਪਏਗੀ ਜੇ Punjab 'ਚੋਂ ਪੋਜੀਸ਼ਨ ਲੈਣੀ ਆ 12ਵੀਂ ਦੇ ਵਿੱਚ।
ਜੀ, ਹੁਣ ਇਹ ਟੀਚਰ ਦੱਸੂਗੇ ਕੀ ਲੈਣਾ ਹੈ। ਬਾਕੀ ਮੈਂ ਦੱਸਦਾ ਕਿ ਮੈਂ ਕਮਰਸ ਵੱਲ ਜਾਣਾ ਵੈਸੇ ਤਾਂ, ਬਾਕੀ ਹੁਣ ਟੀਚਰ ਦੱਸੂਗੇ ਉਹ 'ਚ ਕੀ ਕੀ ਹੈ।
ਨਹੀਂ, 10ਵੀਂ ਕਲਾਸ ਦੇ ਵਿੱਚ ਟਿਊਸ਼ਨ ਰੱਖਿਆ ਸੀ ਜਾਂ ਬਿਨਾਂ ਟਿਊਸ਼ਨ ਲਏ ਰੱਖੇ ਨੇ ਨੰਬਰ?
ਬਿਨਾਂ ਟਿਊਸ਼ਨ 'ਤੇ ਆਏ। ਹਾਂਜੀ।
ਹੋਰ ਨਾਲ ਦੇ ਬੱਚਿਆਂ ਨੇ ਰੱਖਿਆ ਹੋਇਆ ਸੀ?
ਹਾਂਜੀ, ਹੋਰ ਰੱਖੇ ਹੋਏ ਸੀਗੇ ਉਹਨਾਂ ਨੇ, 2-3 ਮਹੀਨੇ ਲਾਏ ਸੀਗੇ। ਹਾਂਜੀ।
ਤੁਹਾਨੂੰ ਵੀ ਕਹਿੰਦੇ ਸੀ ਘਰ ਦੇ ਵੀ ਟਿਊਸ਼ਨ ਰੱਖ ਲੈ?
ਕਿਹਾ ਤਾਂ ਹੈਗਾ ਸੀਗਾ, ਬਟ ਟੀਚਰ ਨਾ ਕਰ ਦਿੰਦੇ ਸੀ। ਹਾਂਜੀ, ਫਿਰ ਟੀਚਰ ਨੇ ਨੀ ਲਾਉਣ ਦੀ ਸੀ। ਹਾਂਜੀ।
ਬਿਲਕੁਲ, ਅਸੀਂ ਇਸ ਸਮੇਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਸੀ, ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚੋਂ ਇਸ ਧੀ ਨੇ ਬਾਜੀ ਮਾਰੀ ਹੈ। ਤਾਂ ਜ਼ਿਲ੍ਹੇ ਦੇ ਵਿੱਚੋਂ ਵੀ ਪਹਿਲੇ ਸਥਾਨ ਦੇ ਵਿੱਚ ਆਉਣਾ ਬਹੁਤ ਵੱਡਾ ਚੈਲੰਜ ਜ਼ਰੂਰ ਹੁੰਦਾ, ਬਹੁਤ ਵੱਡੀਆਂ ਚੁਣੌਤੀਆਂ ਜ਼ਰੂਰ ਹੁੰਦੀਆਂ ਨੇ, ਪਰ 10ਵੀਂ ਤੇ 12ਵੀਂ ਦੇ ਨਤੀਜਿਆਂ ਦੇ ਵਿੱਚੋਂ ਫਸਟ, ਸੈਕੰਡ, ਥਰਡ ਦੋਵੇਂ ਕਲਾਸਾਂ ਦੇ ਵਿੱਚ ਕੁੜੀਆਂ ਦੀਆਂ ਪੋਜੀਸ਼ਨਾਂ ਰਹੀਆਂ ਨੇ, ਮੁੰਡੇ ਇਸ ਵਾਰ ਫਾਡੀ ਜ਼ਰੂਰ ਰਹੇ ਨੇ। ਤਾਂ ਗੱਲਬਾਤ ਕਰਾਂਗੇ ਇਹਨਾਂ ਦੀ ਭੈਣ ਵੀ ਇਹਨਾਂ ਨਾਲ ਹੈ। ਕਿਸ ਤਰੀਕੇ ਨਾਲ ਦੇਖਦੇ ਹੋ ਤੁਹਾਡੀ ਸਿਸਟਰ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ?
ਸਾਨੂੰ ਬਹੁਤ ਖੁਸ਼ੀ ਹੋਈ ਹੈ। ਹਾਂਜੀ।
ਤੇ ਤਾਂ ਜਿਸ ਘਰ ਦੇ ਵਿੱਚ ਧੀਆਂ ਹੋਣ ਤਾਂ ਧੀਆਂ ਦਾ ਕਰਕੇ ਜਿਹੜਾ ਪਰਿਵਾਰ ਅੱਗੇ ਜਾਂਦਾ ਅਤੇ ਵੱਧਦਾ ਫੁੱਲਦਾ। ਤਾਂ ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਪਹਿਲਾਂ ਫਰਕ ਰੱਖਿਆ ਜਾਂਦਾ ਸੀ ਧੀਆਂ ਲਈ, ਤਾਂ ਹੁਣ ਉਹ ਸਮਾਂ ਬਦਲ ਗਿਆ। ਜਿਸ ਤਰ੍ਹਾਂ ਮਾਤਾ ਨੇ ਦੱਸਿਆ ਕਿ ਸਾਡੇ ਸਮੇਂ ਤਾਂ ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਜਾਣ ਦਿੰਦੇ, ਥੋੜ੍ਹੀ ਦੂਰ ਵੀ ਨਹੀਂ ਜਾਣ ਦਿੰਦੇ ਸੀ, ਪਰ ਹੁਣ ਜਿਸ ਤਰੀਕੇ ਦੇ ਨਾਲ ਸਮਾਂ ਬਦਲਿਆ, ਹੁਣ ਧੀਆਂ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ, ਚਾਹੇ ਉਹ ਫੌਜ ਦੇ ਖੇਤਰ 'ਚ ਹੋਣ, ਚਾਹੇ ਫਿਰ ਜੱਜ ਬਣਨ ਜਾਂ ਫਿਰ ਅਧਿਆਪਕ ਬਣਨ, ਚਾਹੇ ਡਾਕਟਰ ਬਣਨ। ਇਸੇ ਤਰ੍ਹਾਂ ਇਸ ਬੇਟੀ ਨੇ ਵੀ ਅੱਗੇ ਆਪਣਾ ਮਨ ਬਣਾਇਆ ਹੋਇਆ ਕਿ ਅੱਗੇ ਜਾ ਕੇ ਕਮਰਸ ਦੇ ਵਿੱਚ ਪੜ੍ਹਾਈ ਕਰੇਗੀ ਅਤੇ ਚੰਗੇ ਨੰਬਰ ਹਾਸਲ ਕਰਕੇ ਆਪਣੇ ਮੁਕਾਮ ਤੱਕ ਪਹੁੰਚੇਗੀ। ਬਹੁਤ ਹੀ ਸਾਦਾ ਜਿਹਾ ਪਰਿਵਾਰ ਆ, ਪਿਤਾ ਕਾਰਪੈਂਟਰ ਦਾ ਕੰਮ ਕਰਦੇ ਨੇ ਅਤੇ ਉਸੇ ਸਹਾਰੇ ਜਿਹੜਾ ਪਰਿਵਾਰ ਚੱਲਦਾ ਹੈ।
ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman TV, Mohali.